ਦੀਆਂ ਗੱਲਾਂ। ਪੁਰਾਣੇ ਸਾਡੇ ਲੋਕਾਂ ਨੇ ਜਿਹੜੇ ਜੰਤਰ ਮੰਤਰ ਤੰਤਰ ਬਣਾਏ ਹੋਏ ਸੀਗੇ। ਹੁਣ ਇੱਕ ਯੰਤਰ ਹੁੰਦਾ, ਇੱਕ ਮੰਤਰ ਹੁੰਦਾ, ਇੱਕ ਤੰਤਰ ਹੁੰਦਾ। ਉਹਨਾਂ ਦੀਆਂ ਵੀ ਕਿਤੇ ਗੱਲਾਂ ਕਰ ਲਾਂਗੇ ਆਪਾਂ ਵੀ ਯੰਤਰ ਕੀ ਹੈ। ਤੁਹਾਡਾ ਦਿਲ ਤਾਂ ਕਰਦਾ ਵੀ ਹੁਣੇ ਸੁਣ ਲਈਏ, ਹੈ ਨਾ? ਲਓ ਮੈਂ ਦੱਸ ਦਿੰਨਾ ਵੀ ਜਿਹੜੀ ਤਾਂ ਆਹ ਚੀਜ਼ ਦੇ ਨਾਲ ਮੈਂ ਲਿਖ ਰਿਹਾ, ਇਹ ਤਾਂ ਹੈਗਾ ਤੰਤਰ। ਤੇ ਜੇ ਮੈਂ ਬੋਲ ਬੋਲ ਰਿਹਾ ਜਿਹੜੀਆਂ ਚੀਜ਼ਾਂ, ਉਹ ਹੈਗਾ ਮੰਤਰ। ਤੇ ਜਿਹੜਾ ਇਹਦੇ ਵਿੱਚ ਬਣ ਕੇ ਆ ਜਾਊਗਾ, ਉਹ ਹੋ ਜਾਊਗਾ ਸਾਡੇ ਕੋਲ ਯੰਤਰ। ਤੇ ਇਸ ਤਰ੍ਹਾਂ ਦੇ ਨਾਲ ਸਾਡੇ ਪੁਰਾਣੇ ਵੱਡੇ ਵਡੇਰਿਆਂ ਨੇ ਇਹ ਚੀਜ਼ਾਂ ਬਣਾਈਆਂ ਹੋਈਆਂ ਸੀਗੀਆਂ। ਤੇ ਇਸ ਦੇ ਵਿੱਚ ਜਿਹੜਾ ਇਹ ਕਹਿ ਦਿੰਦੇ ਆ ਜੀ ਦੀਵਾਲੀ ਤੇ ਜੀ ਇਹ ਸ਼ੁਭ ਲਾਭ ਹੈ ਜੀ ਸਾਡਾ, ਹੈ ਨਾ? 108, ਆਪਾਂ 108 ਦੀ ਗੱਲ ਕੀਤੀ ਸੀਗੀ ਵੀ ਇਹ ਸਰਗੁਣ ਸਰੂਪ ਹੈ। ਤਾਂ ਹੁਣ ਉਹ ਜਿਹੜਾ 108 ਹੈ, ਉਹ ਸਾਡੇ ਕੋਲੇ ਦੇਖੋ ਤੁਸੀਂ ਕਿਸ ਤਰ੍ਹਾਂ ਲਿਆ ਰਹੇ ਹਾਂ ਅਸੀਂ। ਆਹ 39, ਫਿਰ 38, 36, 34, ਫਿਰ ਸਾਡੇ ਕੋਲ ਆ ਗਿਆ ਇੱਥੇ 40, ਤੇ ਸਾਡੇ ਕੋਲ ਕਿਹੜਾ ਰਹਿ ਗਿਆ ਹੁਣ? 33 ਤੇ 35। ਤੋ ਇਹ ਇੱਕ ਯੰਤਰ ਤਿਆਰ ਹੋ ਗਿਆ ਸਾਡੇ ਕੋਲੇ। ਜਿਹੜਾ ਕੁਝ ਮੈਂ ਲਿਖਤੇ ਇਹਦੇ ਵਿੱਚ, ਤੁਸੀਂ ਕਹੋ ਜੀ ਉਹ ਕਿਵੇਂ? ਜਿੱਧਰੋਂ ਮਰਜ਼ੀ ਜੋੜ ਲਓ, ਕਿੰਨਾ ਬਣੂਗਾ? 108 ਹੀ ਬਣੂਗਾ। ਚਾਹੇ ਇੱਧਰੋਂ ਜੋੜ ਲਓ, ਚਾਹੇ ਇੱਧਰੋਂ ਜੋੜ ਲਓ, ਚਾਹੇ ਵਿੱਚੋਂ ਜੋੜ ਲਓ, ਠੀਕ ਹੈ ਨਾ? 6 ਤੇ 5 11, 7 18, 4 3 7 3 10, 3 ਤੇ 6 9 ਤੇ 9 18, 3 3 9 ਤੇ 1 10। ਤੁਸੀਂ ਕਹੋਗੇ ਜੀ ਵੀ ਇਹਦਾ ਸਾਨੂੰ ਲਾਭ ਕੀ ਹੈ? ਤਾਂ ਇਸ ਦਾ ਲਾਭ ਇਹ ਹੈ ਵੀ ਅਸੀਂ ਜਦੋਂ ਮੈਥਮੈਟਿਕਸ ਨਾਲ ਜੁੜਦੇ ਆ ਨਾ, ਤਾਂ ਸਾਨੂੰ ਜਿਹੜਾ ਹੈਗਾ ਉਸ ਗੱਲ ਦੇ ਉੱਤੇ ਇੱਕ ਇਸ ਤਰ੍ਹਾਂ ਦਾ ਮਤਲਬ ਵੀ ਦੇਖੋ ਦੋ ਚੀਜ਼ਾਂ, ਇੱਕ ਹੈਗਾ ਭਰੋਸਾ, ਇੱਕ ਹੈਗੀ ਹੈ ਸ਼ਰਧਾ। ਸ਼ਰਧਾ ਤਾਂ ਟੁੱਟ ਸਕਦੀ ਹੈ, ਪਰ ਭਰੋਸਾ ਨਹੀਂ ਕਦੇ ਵੀ ਟੁੱਟਿਆ ਕਰਦਾ। ਭਰੋਸਾ ਰੱਖੋ। ਤੇ ਅਸੀਂ ਸ਼ਰਧਾ ਰੱਖਦੇ ਹਾਂ, ਇਸ ਲਈ ਕਿਤੇ ਨਾ ਕਿਤੇ ਮਾਰ ਖਾ ਜਾਂਦੇ ਹਾਂ। ਸ਼ਰਧਾ ਨੇ ਸਾਡਾ ਭਰੋਸਾ ਬੁਝਵਾ ਦੇਣਾ, ਠੀਕ ਹੈ? ਵੀ ਭਰੋਸਾ ਇਹ ਹੈ ਵੀ ਇਹ ਕੰਮ ਪੱਕਾ ਹੋਊਗਾ ਹੀ ਹੋਊਗਾ। ਸ਼ਰਧਾ ਇਹ ਹੈ ਵੀ ਉਹ ਮੇਰਾ ਕੰਮ ਕਰ ਸਕਦਾ। ਤੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਆਪਾਂ ਲਾਭ ਲੈਣੇ ਆ, ਇਹਨਾਂ ਦੇ ਵਿੱਚ ਨਹੀਂ ਖੁੱਭਣਾ ਹੈਗਾ। ਪਰ ਜੇ ਕੋਈ ਸਾਨੂੰ ਸਮਝ ਆਉਂਦੀ ਹੈ ਤਾਂ ਉਹ ਆਪਾਂ ਮਿਲ ਜੁਲ ਕੇ ਵਿਚਾਰਾਂ ਕਰਦੇ ਰਹੀਏ। ਵੈਦ ਦਲਬਾਰਾ ਸਿੰਘ ਜੀ ਵਿਚਾਰਾਂ ਕਰਦੇ ਰਹਿੰਦੇ ਆ ਪਿੰਡ ਬੇਰ ਕਲਾਂ ਰਾੜਾ ਸਾਹਿਬ ਤੋਂ। ਤੇ ਉਹਨਾਂ ਦੀ ਬੜੀ ਇੱਛਾ ਸੀਗੀ ਵੀ ਇਹਦੇ ਬਾਰੇ ਦੱਸਿਓ ਜੀ ਜਰਾ 108 ਬਾਰੇ, ਹੈ ਨਾ? ਤੋ ਮੈਂ ਤੁਹਾਨੂੰ ਇਹਦੇ ਨਾਲ ਜੋੜ ਕੇ ਮੈਥਮੈਟਿਕਸ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਵੀ ਕੋਈ ਵਿਚਾਰਾਂ 'ਚ ਮਤਭੇਦ ਹੋਣ ਤਾਂ ਆਪਾਂ ਸਾਂਝੇ ਕਰ ਸਕਦੇ ਹਾਂ। ਕੋਈ ਇਹ ਗੱਲ ਨਹੀਂ ਹੁੰਦੀ ਹੈ ਵੀ ਜੋ ਕਹਿਤਾ ਉਹ ਜਿਹੜਾ ਹੈਗਾ ਵੀ ਉਹ ਸਾਨੂੰ ਹੀ ਪਤਾ, ਤੁਹਾਨੂੰ ਨਹੀਂ ਪਤਾ ਹੈ, ਤੁਹਾਨੂੰ ਸਾਡੇ ਤੋਂ ਵੱਧ ਵੀ ਪਤਾ ਹੋ ਸਕਦਾ ਹੈ। ਤੋ ਬਹੁਤ ਬਹੁਤ ਧੰਨਵਾਦ ਤੁਹਾਡਾ।